ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਰੀਤ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਆਪਾਂ ਦਿਖਾਇਆ ਸੀ ਜੀ ਤੁਹਾਨੂੰ ਇੱਕ ਪਾਰਟ ਜਾਕਟ ਦਾ, ਆਪਾਂ ਪਹਿਲਾਂ ਰੈਡੀ ਕਰਤਾ ਸੀਗਾ। ਹੁਣ ਆਪਾਂ ਆਹ ਲਾਈ ਜੀ ਪਿਛਲੀ ਸਾਈਡ ਆ ਦੇਖੋ, ਇਹ ਲਾਈ ਆਪਾਂ ਪਿਛਲੀ ਸਾਈਡ ਅੜਤਾਲੀ ਜੋਟੇ। ਅਗਲੇ ਆਪਾਂ ਲਾਏ ਸੀਗੇ ਇਹ ਤੀਹ ਜੋਟੇ, ਪਿਛਲੇ ਆਪਾਂ ਲਾਏ ਜੀ ਅੜਤਾਲੀ ਜੋਟੇ। ਦੇਖੋ ਡਿਜ਼ਾਈਨ, ਠੀਕ ਹੈ ਜੀ। ਆ ਆਪਾਂ ਲਾਈਏ ਜੀ ਅਗਲੀ ਸਾਈਡ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਾਕਟ। ਆ ਦੇਖੋ, ਇਹ ਆਪਾਂ ਲਾਈਏ ਜੀ ਪਾਕਟ। ਇਹ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਉਣੀ ਸੀ, ਉਹਦੇ ਮੇਰਾ ਟਾਈਮ ਹੀ ਨਹੀਂ ਲੱਗਿਆ। ਆ ਦੇਖੋ, ਆਪਾਂ ਇੱਥੇ ਚੌਦਾਂ ਕੁੰਡੇ ਚੱਕੇ ਆ, ਚੌਦਾਂ ਕੁੰਡੇ ਚੱਕੇ ਆ ਇਹ ਆਪਾਂ ਇੱਥੋਂ ਬਾਈ ਸਲਾਈਆਂ ਕੱਢ ਕੇ ਪੂਰੀ ਲੌਂਗ ਪਾਕਟ ਆ ਦੇਖੋ। ਤੇ ਇੱਥੇ ਆਪਾਂ ਇਹ ਆ ਦੇਖੋ ਬੰਦ ਕਰਤੀ, ਇੱਥੇ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਤਾ ਇੱਥੋਂ ਤੱਕ। ਆਹ ਜੀ ਆਪਾਂ ਇੱਥੇ ਚੌਦਾਂ ਕੁੰਡੇ ਬੰਦ ਕਰਤੇ ਸੀ, ਅਗਲੀ ਸਾਈਡ ਦੇ ਆ ਚੌਦਾਂ ਕੁੰਡੇ ਆਪਾਂ ਬੰਦ ਕਰਤੇ ਸੀ। ਇੱਥੇ ਆਪਾਂ ਚੌਦਾਂ ਕੁੰਡੇ ਬੰਦ ਕਰਤੇ, ਇੱਥੋਂ ਆਪਾਂ ਚੌਦਾਂ ਕੁੰਡੇ ਇਹ ਚੱਕ ਲਏ। ਠੀਕ ਹੈ ਜੀ, ਇਹ ਆਪਣੀ ਹੋ ਗਈ ਸੀ ਪਾਕਟ ਪੂਰੀ। ਫਿਰ ਆਪਾਂ ਇੱਥੇ ਬਰੋਬਰ ਆ ਕੇ ਡਿਜ਼ਾਈਨ ਸ਼ੁਰੂ ਕਰਤਾ, ਆ ਦੇਖੋ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਡਿਜ਼ਾਈਨ ਵੀ ਇਹ ਡਿਜ਼ਾਈਨ ਕਿਵੇਂ ਬਣਦਾ ਹੈ। ਮੇਰੇ ਕੋਲੇ ਬਈ ਬਹੁਤ ਹੀ ਜ਼ਿਆਦਾ ਕੰਮ ਬਹੁਤ ਜ਼ਿਆਦਾ ਪਿਆ। ਠੀਕ ਹੈ ਜੀ, ਆ ਦੇਖੋ, ਇਹ ਤਿੰਨ ਤੋਂ ਇੱਕ ਤੇ ਇੱਕ ਤੋਂ ਤਿੰਨ ਬਣਨਗੇ। ਥੋੜ੍ਹਾ ਜਿਹਾ ਇੱਥੇ ਨਾ ਕੁੰਡੇ ਇੱਧਰ ਉੱਧਰ ਹੋ ਜਾਂਦੇ ਜੇਬ ਬੁਣਨ ਵੇਲੇ। ਪੂਰੇ ਸੌਖੇ ਤਰੀਕੇ ਨਾਲ ਦੱਸਾਂਗੇ ਬਾਈ ਆਪਾਂ। ਆ ਦੇਖੋ, ਇਹ ਬਣ ਗਿਆ ਤਿੰਨਾਂ ਤੋਂ ਇੱਕ। ਇਹ ਬਾਈ ਪਤਾ ਕੀ ਹੈ, ਪੁੱਠੀ ਸਾਈਡ ਡਿਜ਼ਾਈਨ ਬਣਨਾ, ਇਹ ਪੁੱਠੀ ਸਾਈਡ ਡਿਜ਼ਾਈਨ ਬਣਨਾ, ਸਿੱਧੇ ਪਾਸੇ ਇਹ ਪੁੱਠੇ ਕੁੰਡੇ ਬੁਣੇ ਜਾਣਗੇ। ਬੈਕ ਸਾਈਡ ਡਿਜ਼ਾਈਨ ਬਣੂਗਾ, ਸਿੱਧੇ ਪਾਸੇ ਕੁੰਡੇ ਬੁਣੇ ਜਾਣਗੇ। ਆਪਾਂ ਹੁਣ ਤਿੰਨ ਤੋਂ ਇੱਕ ਬਣਾਇਆ, ਹੁਣ ਆਪਾਂ ਇੱਕ ਤੋਂ ਤਿੰਨ ਬਣਾਉਣੇ ਆ। ਦੇਖੋ, ਫਿਰ ਇੱਧਰ ਧਾਗਾ ਕਰ ਲਿਆ, ਆ ਦੇਖੋ ਜੀ ਤਿੰਨ ਬਣ ਗਏ। ਹੁਣ ਆਪਣੇ ਇੱਥੇ ਇਹ ਆਪਣੇ ਆ ਗਏ ਜੀ ਫੱਟੀ ਦੇ ਕੁੰਡੇ, ਇਹ ਆਪਾਂ ਇਸ ਤਰ੍ਹਾਂ ਸਿੱਧੇ ਹੀ ਬੁਣ ਜਾਣੇ ਆ। ਬਹੁਤ ਸੌਖਾ ਡਿਜ਼ਾਈਨ ਹੈ ਬਈ ਇਹ, ਲਾਈਟ ਲਾਈਟ ਕਲਰਾਂ ਦੇ ਵਿੱਚ ਬਹੁਤ ਵਧੀਆ ਡਿਜ਼ਾਈਨ ਦਿੰਦਾ, ਡਾਰਕ ਦੇ ਵਿੱਚ ਨਹੀਂ ਦਿੰਦਾ ਇਹ, ਲਾਈਟ ਲਾਈਟ ਕਲਰਾਂ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਦਿੰਦਾ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਆ ਗਈ ਆਪਣੀ ਸਿੱਧੀ ਸਾਈਡ ਆ ਦੇਖੋ, ਹੁਣ ਇਹ ਸਿੱਧੀ ਸਾਈਡ ਆਪਾਂ ਪੁੱਠੇ ਕੁੰਡੇ ਬੁਣ ਕੇ ਜਾਣੇ ਆ ਸਾਰੇ। ਸਿੱਧੀ ਸਾਈਡ ਜੀ ਆਪਾਂ ਇਹ ਪੁੱਠੇ ਕੁੰਡੇ ਬੁਣ ਕੇ ਜਾਣੇ ਆ।
ਦੇਖੋ ਜੀ, ਆਪਾਂ ਜੁੱਤੀ ਦੀ ਵੀਡੀਓ ਪਾਈ ਸੀ, ਆਪਾਂ ਨੂੰ ਜੁੱਤੀ ਦੇ ਬਾਹਰੋਂ ਆਏ ਜੀ ਆਰਡਰ ਜਰਾਬਾਂ ਦੇ ਤੇ ਜੁੱਤੀ ਦੇ, ਆਪਾਂ ਰੈਡੀ ਕਰਵਾ ਕੇ ਦੇਣੇ, ਕਰਕੇ ਦੇਣੇ ਆ ਰੈਡੀ, ਸੌਰੀ ਕਰਵਾ ਕੇ ਨਹੀਂ, ਕਰਕੇ ਦੇਣੇ ਆ ਰੈਡੀ। ਮੈਂ ਜਾਕਟ ਪੂਰੀ ਕਰਕੇ ਜੁੱਤੀ ਵਿੱਚ ਦੀ ਜੁੱਤੀ ਬਣਾਉਂਗੀ ਵੀ, ਫਿਰ ਆਪਾਂ ਵੀਡੀਓ ਪਾਵਾਂਗੇ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਕਿਵੇਂ ਜੁੱਤੀ ਆਪਾਂ ਬਣਾਵਾਂਗੇ, ਕਿਵੇਂ ਆਪਾਂ ਕਢਾਈ ਕਰਾਂਗੇ। ਤਲਾ ਲਵਾ ਕੇ ਦੇਣਾ ਆਪਾਂ ਜੁੱਤੀ ਦੇ, ਕਿਸ ਤਰ੍ਹਾਂ ਆਪਾਂ ਕਢਾਈ ਕਰਾਂਗੇ ਤੁਹਾਨੂੰ ਸਾਰੀ ਦਿਖਾਵਾਂਗੇ ਆਪਾਂ। ਇਹ ਆਪਾਂ ਵੇਖੋ ਬਈ ਸਿੱਧੀ ਸਾਈਡ ਬੁਣ ਰਹੇ ਆ, ਪੁੱਠੇ ਕੁੰਡੇ ਆਪਦੇ ਵਾਲੇ ਪਾਸੇ ਹੀ ਧਾਗਾ ਰੱਖਣਾ। ਦੇਖੋ ਸਮਝ ਆ ਰਹੀ ਹੈ ਨਾ ਮੇਰੀਆਂ ਭੈਣਾਂ ਨੂੰ? ਆਪਦੇ ਵਾਲੇ ਪਾਸੇ ਆਪਾਂ ਇਹ ਪੁੱਠੇ ਹੀ ਕੁੰਡੇ ਕੱਢਣੇ ਆ ਸਾਰੇ, ਧਿਆਨ ਰੱਖਿਓ ਤੁਸੀਂ। ਆਪਾਂ ਨੂੰ ਕੋਈ ਕਾਹਲੀ ਨਹੀਂ, ਆਪਾਂ ਹੌਲੀ ਹੌਲੀ ਵੀਡੀਓ ਬਣਾਵਾਂਗੇ ਕਿਉਂਕਿ ਸਮਝ ਆਵੇ ਭੈਣਾਂ ਨੂੰ, ਮੈਨੂੰ ਵੀ ਮੇਰੀ ਮਿਹਨਤ ਦਾ ਫਲ ਮਿਲੇ ਤੇ ਮੇਰੀਆਂ ਭੈਣਾਂ ਨੂੰ ਵੀ ਸਮਝ ਆਵੇ। ਆ ਦੇਖੋ ਜੀ, ਇਹ ਆਪਾਂ ਕੱਢ ਰਹੇ ਹਾਂ ਆਪਣੇ ਵਾਲੀ ਸਾਈਡ ਪੁੱਠੇ ਕੁੰਡਿਆਂ ਦੀ ਸਿਲਾਈ। ਬਹੁਤ ਸੌਖਾ ਡਿਜ਼ਾਈਨ ਹੈ ਬਈ, ਬਹੁਤ ਹੀ ਜ਼ਿਆਦਾ ਸੌਖਾ। ਇਹ ਤੋਂ ਪਹਿਲਾਂ ਤਾਂ ਬਈ ਗਰਮੀ ਸੀ ਹਨਾ, ਥੋੜ੍ਹਾ ਜਿਹਾ ਘੱਟ ਮਨ ਕਰਦਾ ਸੀ ਬੁਣਨ ਨੂੰ। ਹੁਣ ਮੌਸਮ ਬਦਲ ਗਿਆ, ਮੌਸਮ ਦੇ ਹਿਸਾਬ ਨਾਲ ਹੁਣ ਸਿਲਾਈਆਂ ਨੂੰ ਜੀਅ ਕਰਦਾ ਬੁਣਨ ਨੂੰ। ਰਾਤ ਵੀ ਮੈਂ ਬਹੁਤ ਦੇਰ ਤੱਕ ਬੁਣਿਆ, ਸਵੇਰੇ ਵੀ ਮੈਂ ਸਦਿਆਂ ਉੱਠ ਕੇ ਡਿਊਟੀ ਲਾਈ ਸਿਲਾਈਆਂ 'ਤੇ, ਫਿਰ ਆਪਾਂ ਇਸ਼ਨਾਨ ਕਰਕੇ ਗੁਰੂ ਘਰ ਚਲੇ ਗਏ। ਆ ਗਈ ਜੀ ਆਪਣੀ ਇੱਥੇ ਪਸ਼ਮ ਦੇ ਧਾਗੇ ਦੀ ਗੰਢ। ਦੇਖੋ ਜੀ, ਇਹ ਆਪਣੀ ਹੋ ਜੂਗੀ ਹੁਣ ਸਾਰੀ ਸਿਲਾਈ ਕੰਪਲੀਟ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਪੁੱਠੀ ਸਾਈਡ ਡਿਜ਼ਾਈਨ ਬਣਦਾ। ਬਸ ਇਹ ਦੋ ਇੱਕ ਸਿਲਾਈ ਤੇ ਡਿਜ਼ਾਈਨ ਬਣਨਾ, ਮੰਨ ਲਓ ਤੁਸੀਂ ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ ਇਹ, ਇੱਕ ਸਿਲਾਈ ਤੇ ਹੀ ਡਿਜ਼ਾਈਨ ਬਣਨਾ ਹੈ। ਆ ਦੇਖੋ ਆਪਾਂ ਇੱਧਰ ਇਕੱਠੀ ਆਹ ਪੁੱਠੀ ਸਿਲਾਈ, ਪੁੱਠੇ ਕੁੰਡੇ ਆਪਦੇ ਵਾਲੇ ਪਾਸੇ ਧਾਗਾ ਰੱਖਣਾ, ਸਿੱਧੀ ਸਾਈਡ। ਹੁਣ ਆ ਗਈ ਜੀ ਆਪਣੀ ਬੈਕ ਸਾਈਡ, ਇੱਧਰਲੇ ਪਾਸੇ ਆਪਣਾ ਡਿਜ਼ਾਈਨ ਬਣਨਾ। ਆ ਦੇਖੋ, ਆ ਤਾਂ ਆਪਣਾ ਕੁੰਡਾ ਫੋਕਾ ਲੈਂਦਾ, ਆ ਹੁਣ ਤਿੰਨ ਨੇ, ਆਪਾਂ ਇਹ ਇੱਕ ਤੋਂ ਤਿੰਨ ਬਣਾਇਆ ਸੀ, ਹੁਣ ਇਹਨਾਂ ਤਿੰਨਾਂ ਦਾ ਇੱਕ ਬਣ ਜਾਣਾ, ਆ ਨਾਲ ਇੱਕ ਹੈ, ਇੱਕ ਤੋਂ ਤਿੰਨ ਬਣ ਜਾਣੇ। ਠੀਕ ਹੈ ਜੀ, ਆਪਾਂ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਦੇ। ਬਸ ਆਹ ਦੇਖੋ ਜੀ, ਇਹ ਹੈਗੇ ਨੇ ਤਿੰਨ, ਆ ਤਿੰਨਾਂ ਦਾ ਬਣਾਤਾ ਆਪਾਂ ਇੱਕ।
ਦੇਖੋ, ਹੁਣ ਆਪਾਂ ਇੱਧਰਲੇ ਪਾਸੇ ਧਾਗਾ ਕਰ ਲਿਆ, ਇੱਧਰੋਂ ਕੁੰਡਾ। ਹੁਣ ਆਪਾਂ ਇਹਦੇ ਤਿੰਨ ਬਣਾਉਣੇ ਆ। ਇੱਕ ਬਣ ਗਿਆ, ਮੂਹਰੇ ਫੇਰ ਧਾਗਾ ਕਰ ਲਿਆ, ਦੂਜਾ ਬਣ ਗਿਆ, ਬੈਕ ਸਾਈਡ ਫੇਰ ਧਾਗਾ ਕਰਕੇ ਆਪਾਂ ਤੀਜਾ ਬਣਾਤਾ। ਠੀਕ ਹੈ ਜੀ, ਤਿੰਨ ਬਣ ਗਏ। ਹੁਣ ਆਪਾਂ ਤਿੰਨਾਂ ਦਾ ਇੱਕ ਬਣਾ ਦੇਣਾ। ਦੇਖੋ ਜੀ, ਇਹ ਆਪਾਂ ਬਣਾਤਾ ਤਿੰਨਾਂ ਦਾ ਇੱਕ। ਸੌਰੀ, ਥੋੜ੍ਹਾ ਜਿਹਾ ਨਾ ਮੈਂ ਧਾਗਾ ਬਾਹਲਾ ਕੱਸ ਕੇ ਰੱਖਦੀ ਹਾਂ, ਬਾਹਲੇ ਟੈਟ ਕੁੰਡੇ ਪਾਏ ਹੋਏ ਨੇ। ਤਿੰਨਾਂ ਦਾ ਇੱਕ ਬਣ ਗਿਆ। ਹੁਣ ਆਪਾਂ ਇਸ ਪਾਸੇ ਫਿਰ ਧਾਗਾ ਕਰ ਲਿਆ। ਹੁਣ ਆਪਾਂ ਇੱਕ ਤੋਂ ਤਿੰਨ ਬਣਾਉਣੇ ਆ। ਦੇਖੋ, ਬਣਾਤਾ, ਇੱਧਰ ਫਿਰ ਧਾਗਾ ਕਰ ਲਿਆ, ਫਿਰ ਬਣ ਗਿਆ ਦੂਜਾ ਕੁੰਡਾ, ਇੱਧਰ ਫਿਰ ਧਾਗਾ ਕਰ ਲਿਆ, ਆ ਬਣ ਗਿਆ ਜੀ ਆਪਣਾ ਤੀਜਾ ਕੁੰਡਾ। ਠੀਕ ਹੈ ਜੀ, ਹੁਣ ਆਪਣੇ ਆ ਗਏ ਤਿੰਨ ਕੁੰਡੇ, ਇਹਨਾਂ ਤਿੰਨਾਂ ਦਾ ਆਪਾਂ ਬਣਾ ਦੇਣਾ ਜੀ ਇੱਕ ਕੁੰਡਾ। ਲਓ ਜੀ, ਤਿੰਨਾਂ ਦਾ ਬਣਾਤਾ ਆਪਾਂ ਇੱਕ ਕੁੰਡਾ। ਹੁਣ ਆਪਾਂ ਧਾਗਾ ਇੱਧਰ ਕਰ ਲਿਆ। ਹੁਣ ਆਪਾਂ ਇੱਕ ਤੋਂ ਤਿੰਨ ਬਣਾ ਦੇਣੀ, ਪਰ ਇਹਨੂੰ ਸਿਲਾਈ ਕਰਕੇ, ਹੁਣ ਆਪਦੇ ਬੰਨੀ ਧਾਗਾ ਕਰਕੇ ਉਰੇ ਸਿਲਾਈ ਕਰਕੇ, ਹੁਣ ਫਿਰ ਪਰੇ ਧਾਗਾ ਕਰਕੇ ਪਰੇ ਸਿਲਾਈ ਕਰਕੇ, ਇਹ ਬਣ ਗਏ ਜੀ ਆਪਣੇ ਤਿੰਨ ਕੁੰਡੇ। ਬਹੁਤ ਸੌਖਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਹੁਣ ਦੇਖ ਕੇ ਗਏ ਹੈ, ਕਹਿੰਦੇ ਬਹੁਤ ਸੋਹਣਾ ਡਿਜ਼ਾਈਨ ਹੈ ਉਹਨਾਂ, ਉਹ ਹੋਰ ਆਪਾਂ ਨੂੰ ਦੇ ਕੇ ਗਏ ਨੇ ਜਾਕਟਾਂ ਬਣਾਉਣੀਆਂ ਇਸੇ ਡਿਜ਼ਾਈਨ ਦੀਆਂ। ਆਪਾਂ ਉਹਨਾਂ ਦੀਆਂ ਵਾਈਟ ਕਲਰ 'ਚ ਜਾਕਟਾਂ ਤਿਆਰ ਕਰਕੇ ਦੇਣੀਆਂ ਦੋ। ਆ ਦੇਖੋ ਜੀ, ਇਹ ਬਣਾਤੀ ਆਪਾਂ ਤਿੰਨ। ਆ ਫਿਰ ਆਪਾਂ ਬਣਾਤੀ ਜੀ ਇੱਕ ਤਿੰਨਾਂ ਤੋਂ। ਹੁਣ ਫੇਰ ਆਪਾਂ ਬਣਾ ਦੇਣਾ ਜੀ ਇੱਕ ਤੋਂ ਤਿੰਨ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੌਖਾ ਡਿਜ਼ਾਈਨ ਹੈ, ਜ਼ਰੂਰ ਤੁਸੀਂ ਟਰਾਈ ਕਰਕੇ ਦੇਖਿਓ। ਲਓ ਜੀ, ਹੁਣ ਆਪਾਂ ਫੇਰ ਬਣਾ ਦਿੱਤੇ ਤਿੰਨ। ਦੇਖੋ ਜੀ, ਆ ਬਣ ਗਿਆ ਆਪਣਾ। ਇਸ ਪਾਸੇ ਆ ਗੰਢਾਂ ਬਣਨ ਲੱਗ ਗਿਆ। ਦੇਖੋ, ਇੱਧਰ ਤਾਂ ਆਪਣੇ ਹਜੇ ਪੁੱਠੇ ਕੁੰਡੇ ਪਏ ਆ ਆਸੇ, ਇੱਧਰ ਆਪਣਾ ਡਿਜ਼ਾਈਨ ਬਣ ਗਿਆ। ਇਸ ਸਿਲਾਈ ਤੇ ਗੰਢਾਂ ਹੀ ਬਣੀਆਂ। ਦੇਖੋ ਕਿੱਡਾ ਸੋਹਣਾ ਨਾਈਸ ਜਿਹਾ ਡਿਜ਼ਾਈਨ ਹੈ। ਸਮਝ ਆਈ ਜ਼ਰੂਰ ਦੱਸਿਓ ਮੈਨੂੰ ਤੁਸੀਂ ਕਮੈਂਟ ਕਰਕੇ। ਆਪਣੇ ਵਾਲੀ ਸਾਈਡ ਸਿੱਧੇ ਪਾਸੇ ਇਹ ਪੁੱਠੇ ਕੁੰਡੇ ਨਿਕਲਣਗੇ, ਬੈਕ ਵਾਲੀ ਸਾਈਡ ਇਹ ਆਪਣਾ ਡਿਜ਼ਾਈਨ ਬਣੂਗਾ। ਤਿੰਨਾਂ ਤੋਂ ਇੱਕ ਤੇ ਇੱਕ ਤੋਂ ਤਿੰਨ, ਬਸ ਇੱਕ ਸਿਲਾਈ ਤੇ ਪੁੱਠੇ ਸਾਈਡ ਇੱਕ ਸਿਲਾਈ ਤੇ ਹੀ ਡਿਜ਼ਾਈਨ ਬਣਦਾ। ਬਹੁਤ ਸੌਖਾ ਡਿਜ਼ਾਈਨ ਹੈ, ਨਿਬੜਦਾ ਵੀ ਬਹੁਤ ਹੈ। ਆ ਦੇਖੋ ਜੀ, ਆ ਆਪਣੀ ਇੱਥੇ ਹੋ ਗਈ ਪਾਕਟ ਰੈਡੀ, ਆ ਹੋ ਗਈ ਜੀ ਆਪਣੀ ਪਾਕਟ ਰੈਡੀ ਇੱਥੇ। ਠੀਕ ਹੈ, ਆ ਗਈ ਜੀ ਆਪਣੀ ਪਿਛਲੀ ਸਾਈਡ। ਜਦੋਂ ਮੇਰੀ ਇਹ ਸਾਰੀ ਜਾਕਟ ਕੰਪਲੀਟ ਹੋ ਗਈ, ਆਪਾਂ ਤੁਹਾਨੂੰ ਤੀਜੇ ਪਾਰਟ ਦੇ ਵਿੱਚ ਜ਼ਰੂਰ ਦਿਖਾਵਾਂਗੇ। ਇਹ ਆ ਗਿਆ ਜੀ ਆਪਣਾ ਦੂਜਾ ਪਾਰਟ। ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਆਪਾਂ ਮਿਲਾਂਗੇ ਜੀ ਅੜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਲਈ ਆਪਣਾ ਰੱਬ ਰਾਖਾ ਤੇ ਜ਼ਰੂਰ ਕਰਿਓ ਜੀ ਵੇਟ ਆਪਣੀ ਆਉਣ ਵਾਲੀ ਵੀਡੀਓ ਦਾ।